ਜੀ ਨਾਮ ਮੇਰਾ ਸਰਜੀਤ ਸਿੰਘ ਜੀ ਜੀ ਸਿੰਘ ਦੀ ਕੀ ਗੱਲ ਕੀ ਗੱਲ ਮੈਨੂੰ ਤੇ ਕੁਝ ਨਹੀਂ ਆਉਂਦਾ ਪਤਾ ਨਹੀਂ ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਐਡਾ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆਂ ਤਾਂ ਫੜਾ ਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਉਹ ਤੇ ਪਿਸਤੌਲ ਹਾਤੀ ਦੇਖਿਆ ਨੀਨ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਫੜ ਚੱਲ ਗਿਆ ਅੰਦਰ ਗਏ ਅੱਗੇ ਬੱਚੇ ਬਿਠੇ ਸੀ ਉਹ ਬੱਚੇ ਬੱਚੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਫਟਾਕੇ ਚੱਲੇ ਆ ਮੈਂ ਦੇਖਣਾ ਹੈ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱ ਜਾ ਰਹੀ ਹੈ ਪਤਾ ਨਹੀਂ ਬਾਹਰ ਮਾਹੀ ਬਾਹਰ ਹੈ ਅੰਦਰ ਤੇ ਹੰਦ ਦਵਾਈ ਲੈ ਪੀਸ਼ੈਂਟ ਬਿਟੇ ਆ ਤਿੰਨ ਚਾਰ ਜਣੇ ਦਵਾਈ ਲੈਣ ਦੇ ਇੱਕੋ ਜਣੇ ਵੇਖਿਆ ਜਿਹੜਾ ਚਲਾਉਣ ਦੇ ਆ ਸਾਹਮਣੇ ਬਸਤੋਲ ਫੜਿਆ ਹੋਣੀ ਸਾਹਮਣੇ ਦੁਕਾਨ ਤੋਂ ਕੋਈ ਗੋਲੀ ਚਲਾਈ ਇਹਨੇ ਕਿੰਨੇ ਘਿਹਾਰ ਤੇ ਹਾਰ ਦੀ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਦੇ ਇਹਨੇ ਵੀ ਚੱਲੀ ਮੈਂ ਪਿੱਛੇ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ ਜਿਹਦੇ ਗੋਲੀਆਂ ਵੱਝੀ ਉਹ ਕੌਣ ਆ ਜਿਹਦੇ ਗੋਲੀਆਂ ਵੱਝੀ ਉਹ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸਾਹਿਲ ਤੇ ਕੀ ਗੱਲ ਕੋਈ ਰੰਜਿਸ਼ ਤਾਂ ਮੈਂ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਕੋਈ ਗੱਲ ਤਾਂ ਜੀ ਹੁਣ ਬਦਲ ਗਿਆ ਕਿ ਅਸੀਂ ਆਪਣੀ ਧਿਆਨ ਦਵਾਇ ਦੀ ਇਹਨੇ ਕੋ ਗਲੀ ਨੂੰ ਹੁਣ ਮੁੰਡੇ ਦੀ ਖਾ ਲਾਤ ਕਰਦੇ ਹਲਾ ਤੁਹਾਨੂੰ ਉੱਥੇ ਉੱਠਿਆ ਹਾਂ ਹੁਣ ਦੇਖੋ ਮਤਲਬ ਅਮੈਜਮੈਂਟ ਕਰਾਇਆ ਉਥੇ ਅਫਰੀਕੈਂਸੀ ਜੀ ਉਹਨਾਂ ਬਿਆਨ ਮੂਨ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੋਲੇ ਚੱਲਿਆ ਕੋਲੇ 4 ਚੱਲੀਆਂ ਜੀ ਤਿੰਨ ਦੇ ਖੋਲ ਲੱਗ ਗਿਆ ਲੋਕਾਂ ਨੇ ਫਰਾਏ ਬਾਜ਼ਾਰ ਚ ਕੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋਣੀ ਮਰੀ ਆ ਨੀ ਜੱਗੀ ਮਤਲਬ ਨਤ ਮੇੜੀ ਇਹਦੀ ਤੁਹਾਨੂੰ ਇਨਸਾਨ ਮਿਲਣੇ ਚਾਹੀਦੇ ਲੱਗਦੀ ਐਂਦਾ ਕੱਲ ਨੂੰ ਕੋਈ ਵੀ ਕਿਸੇ ਤੇ ਵੀ ਚਲੋ ਸਾਡੇ ਤੇ ਆ ਤਲੂ ਕੀ ਹੋ ਦਿ ਸਕਦਾ ਜਿੰਦਰ ਸਿੰਘ ਪੰਨਾ ਜੇ ਪਿਆਰੀ ਮੈਡੀਕਲ ਸਟੋਰੀ ਦੀ ਗੁੜੀ ਜਲੀ ਕੀ ਗੱਲ ਹੈ ਇਹ ਬਹੁਤ ਦੇਖੋ ਮੰਦਭਾਗੀ ਕਟਨਾ ਹੀ ਆ ਲੇਕਿਨ ਨੌਜਵਾਨ ਲੜਕਾ ਹੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥੱਲੇ ਪਾਰਸੇ ਕਿੰਨੇ ਬੰਦੇ ਆਏ ਗੁਜਰ ਨੂੰ ਗੁੜੀ ਜਲੀ ਕਿੰਨੇ ਐਕਚੁਅਲੀ ਮੈਂ ਨਾ ਉਹਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੀਜੇਟਲੀ ਪਹੁੰਚ ਗਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਹੈਗੇ ਪਰ ਚੱਕਰਿਆ ਜੋ ਹੀ ਸਾਡੇ ਪਿੰਡ ਦੇ ਵਿੱਚ ਕਟਨਾ ਹੀ ਅੱਜ ਤੱਕ ਅਤਵਾ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਇਹ ਫਰਸਟ ਫਰਸਟ ਚਾਂਸ ਆਇਆ ਖੜੇ ਮੈਂ। ਉਹਦੇ ਦੇ ਹਲਾਰ ਕਿੱਥੇ ਆ? ਠੀਕ ਆ। ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲੀ ਆ ਬਾਕੀ ਵੇਖੋ ਹੁਣ। ਗੁਰੂ ਮਹਾਰਾਜ ਗੋਲੀਆਂ ਕਿੱਥੇ ਹੋ ਗਈਆਂ? ਗੋਲੀਆਂ ਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ। ਉਹਦੇ ਦਾ ਕੀ ਨਾਮ ਇਹ? ਮੁੰਡੇ ਦਾ ਨਾਮ ਕਬਲਜੀਤ ਸਿੰਘ ਦੇ। ਕਿੰਨੀਆਂ ਕਿ ਗੋਲੀਆਂ ਚਲਾਇਆ ਜਾਂਦਾ ਨੇ? ਚਾਰ ਫਾਇਰ ਹੋਏ ਜੀ ਟੋਟਲ। ਮੁੰਡਾ ਮੁੰਡੇ 3 ਵਜੇ ਹੋਇਆ। ਇਹ ਨਹੀਂ ਜੀ ਅਜੇ ਮੈਨੂੰ ਪਤਾ। ਕੀ ਮੰਗ ਕਰਦੇ ਜੀ? ਅਸੀਂ ਇਹ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕ ਨੇ ਇਹ ਕੰਮ ਕੀਤਾ ਉਹਨਾਂ ਸਖਤ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਦਾ ਨੇ ਧਰਮਾਦ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਕੋਲਗੀ ਦੀ ਉਸੇ ਲਈ ਇੱਥੇ ਆ ਗਏ ਪਰ ਉਹ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਨੂੰ ਫਾਇਰ ਕੀਤੇ ਆ ਤੇ ਉਹਨੂੰ ਫਸਟ ਐਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ ਜਾਂਚ ਦਾ ਉਹ ਗੱਲ ਮੁਕਸਲਦੇ ਆਏ ਕਿੰਨੇ ਬੰਦੇ ਸੀ ਦੋ ਜੋ ਕਿ ਕਿੰਨੀਆਂ ਗੋਲੀਆਂ ਚੱਲ ਗਈਆਂ ਦੰਨ ਹੋਏ ਨੇ ਜੰਮੀ ਜਿਹੜੇ ਕੋਲੋਂ ਮਿਲ ਗਏ ਨੇ ਉਹ ਬਾਕੀ ਜਾਂਚਦਾ ਕੀ ਥੋੜਾ ਪਤਾ ਪਤਾ ਲੱਗਾ ਕੀ ਕੁਛ ਨਹੀਂ ਆਵੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਕੰਪੀ ਥ੍ਰੈਟ ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਕਰਦੇ ਨੇ ਕਿ ਜਿਹੜੇ ਨੌਜਵਾਨੇ ਕੋਲੋਂ ਲੱਗੇ ਆ ਵੀ ਹਾਲਾਤ ਕੀ ਕਾ ਹਾਲਾਤ ਫਿਲਹਾਲ ਠੀਕ ਹੈ ਕਿਹੜੇ ਪਟਨ ਆਹਲੇ ਇਹਨਾਂ ਦੱਸਿਆ ਹੋਰ ਸਰ ਲੈ ਕੇ ਆਣ ਮੈਂ ਚੈੱਕ ਕਰਦਾ ਜੀ